ਤੁਹਾਡੇ ਅੰਦਰ ਪ੍ਰਾਨੇ ਸਾਥੀ ਬੈਠੇ ਨੇ ਸਾਡੇ ਸੰਸਰਸੀ ਦਿਨਾਂ ਦੇ ਵੀ ਸਾਥੀ ਹੇ ਬੜਾ ਕੁਝ ਤੁਹਾਡੇ ਕੈਮਰੇਆਂ ਰਾਹੀਂ ਅਸੀਂ ਕਿਹਾ ਬੜਾ ਕੁਝ ਤੁਹਾਡੇ ਕੈਮਰੇਆਂ ਨੇ ਵਿਕਾਸ ਦੇ ਕੰਮ ਦਿਖਾਏ ਵੀ ਗਰੰਟੀਆਂ ਪੂਰੀਆਂ ਹੁੰਦੀਆਂ ਵਿਖਾਣੀਆਂ ਵੀ ਮੰਗਾ ਵੀ ਲੋਕਾਂ ਨੇ ਮੰਗ ਪੱਤਰ ਵੀ ਦਿਖਾਇਆ ਸੋ ਅੱਜ ਤੂਰੀ ਹਲਕੇ ਦੇ ਇੱਕ ਤਾਂ ਤੂਰੀ ਦੇ ਵਿੱਚ ਅ ਮੁੱਖ ਮੰਤਰੀ ਸਾਹਿਬ ਦੇ ਅੰਦਰ ਖੋਲੇ ਤੁਸੀਂ ਪੀਸ ਉੱਤੇ ਜਾ ਕੇ ਆਇਓ ਉਧਰ ਪਲੀਜ਼ ਉਹਦਾ ਕੱਲ ਨੂੰ ਵਰਕਿੰਗ ਡੇ ਐ ਤੇ ਲੋਕਾਂ ਨਾਲ ਗੱਲਬਾਤ ਕਰਿਓ ਕਿ ਇੱਕੋ ਛੱਤ ਹੇਠਲੇ ਸਾਰਾ ਕੁਝ ਕੰਮ 51 ਕਿਸਮ ਦੇ ਕੰਮ ਉੱਥੇ ਹੋ ਜਾਣਗੇ ਇੱਕੋ ਰਿਸੈਪਸ਼ਨ ਤੋਂ ਤੁਹਾਨੂੰ ਪਰਚੀ ਮਿਲਣੀ ਐ ਬਸ ਉੱਥੇ ਤੁਹ ਲੈ ਜਾਣਾ ਤੇ ਸਾਰਾ ਕੁਝ ਕਰਕੇ ਤੋੜ ਦੇਣਗੇ ਚਾਹੇ ਉਹ ਜਾਤੀ ਪ੍ਰਮਾਣ ਪੱਤਰ ਐ ਚਾਹੇ ਉਹ ਪਾਸਪੋਰਟ ਦਾ ਕੰਮ ਐ ਚਾਹੇ ਕੋਈ ਤੁਹਾਡਾ ਕੋਈ ਗੁਰਵਾ ਪੈਨਸ਼ਨ ਜਾਂ ਅਜਵੇਂ ਦੋ ਤਿੰਨ मिले भी सत्या आए थे दिखे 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 दिखे। बड़ा शानदार वेटिंग रूम भी है मीटिंग रूम भी है जितने प्रेस कॉन्फ्रेंस हो सकती है और बहुत अच्छा एक माहौल क्रिएट हो गया उसनौर देखे मैं अच्छ आया पां पिंडत बनाइया सी जिंद चांगली घनौर खुरद घनौर कलम इसवा ਕਾਤੋਂ ਤੇ ਕਨ ਘਨਾਈ ਕਲਾਂ ਤੇ ਬਹੁਤ سارے ਪੈਸੇ ਪਹਿਲਾਂ ਵੀ ਇਨਾ ਪਿੰਡਾਂ ਨੂੰ ਆ ਚੁੱਕੇ ਨੇ ਤੇ ਸਰਪੰਚਾਂ ਨੇ ਅੱਜ ਦੱਸਿਆ ਵੀ ਕੰਮ ਚੱਲ ਰਹੇ ਨੇ ਹੋਰ ਵੀ ਉਹਨਾਂ ਦੀਆਂ ਮੰਗਾਂ ਸੀ ਕਿਸੇ ਪਿੰਡ ਨੂੰ 40 ਲੱਖ ਦਾ ਚੈੱਕ ਕਿਸੇ ਇੱਕ ਪਿੰਡ ਨੂੰ 56 ਲੱਖ 48 ਹਜ਼ਾਰ ਦਾ ਚੈੱਕ ਹੈ ਇੱਕ ਪਿੰਡ ਨੂੰ 20 ਰੱਖ ਰਿਹਾ ਔਰ ਉਹ ਸਟੇਟ ਦਾ ਹਿੱਸਾ ਉਹ ਸੈਂਟਰ ਦੀ ਸਕੀਮ ਤੇ 23 ਲੱਖ ਦਾ ਉਹਨਾਂ ਨੂੰ ਸੈਂਟਰੋਂ ਬਿਲਾਉਗਾ ਔਰ 34 ਲੱਖ ਹੈ ਪਿੰਡਾਂ ਦੇ ਛੱਪੜ ਮੁੱਖ ਮੰਗਾਂ ਜਿਹੜੀਆਂ ਛੱਪੜ ਤੇ ਪਿੰਡਾਂ ਨੂੰ ਜਾਂਦੀਆਂ ਸੜਕਾਂ ਤੇ ਸਟੇਡੀਅਮ ਇਹ ਤਿੰਨ ਤਾਂ ਜੀ ਮੰਗਾਂ ਹਰ ਪਿੰਡੀ ਨੇ ਔਰ ਪੂਰੀਆਂ ਕਰਨੀਆਂ ਨੇ ਤੇ ਨਾਲ-ਨਾਲ ਲਾਇਬ੍ਰੇਰੀ ਦੀ ਮੰਗ ਹੈ ਕਿਤੇ ਕਿਤੇ ਜਿਹੜਾ ਉਹ ਪਿੰਡ ਦੀਆਂ ਗਰੀਆਂ ਨਾਲੀਆਂ ਵਾਸਤੇ ਵੀ ਲੋਕਾਂ ਨੇ ਪੈਸੇ ਨਹੀਂ ਗਏ ਸੋ ਜ ਮੈਂ ਨਹੀਂ ਦੇਖਦਾ ਕਿ ਜਿਹੜਾ ਸਰਪੰਚ ਕਿਹੜੀ ਪਾਰਟੀ ਦਾ ਹੈ ਜਾਂ ਕਿੱਦੋਂ ਆ ਜਾਂ ਪਿੰਡ ਚੋਂ ਕਿੰਨੀਆਂ ਵੋਟਾਂ ਪਈਆਂ ਜੇ ਕੋ ਮੈਂ ਦੇਖਦਾ ਕਿ ਪ੍ਰੋਜੈਕਟ ਕੀ ਹੈ ਇਹ ਇੱਕ ਬੜੀ ਹੋਰ ਕਸੀ ਵਿਲਾਪ ਜਾਣੇ ਦਾ ਮੂਹ ਜਿਹੜਾ ਪਿੰਡਾਂ ਦੇ ਲੋਕਾਂ ਵੱਲ ਸ਼ਹਿਰਾਂ ਦੇ ਲੋਕਾਂ ਵੱਲ ਕਸਮ ਨੇ ਪਹਿਲੇ ਖੁੱਲਿਆ ਹੈ ਤੇ ਇਹਦੇ ਵਿੱਚ ਤੁਹਾਨੂੰ ਮੈਂ ਡਿਟੇਲ ਸਾਰੀ ਦੱਸ ਦਿੰਦਾ ਨਾ ਕੱਲਾ ਪਹਿਲਾਂ ਉਹਨੂੰ ਲਿਖ ਕੇ ਸਾਰਾ ਪਤਾ ਲੱਗ ਜੂਗਾ ਕਿਹੜੇ ਕਿਹੜੇ ਪਿੰਡੋਂ ਕਿਹੜੇ ਕਿਹੜੇ ਕਿੰਨੇ ਕਿੰਨੇ ਪੈਸੇ ਗਏ ਨੇ ਕਿ ਜਿ ਘਨੌਰੀ ਘਨੌਰ ਕਲਾਂ ਘਨੌਰੀ ਕਲਾਂ ਘਨੌਰ ਖੁਰਦ ਪਾਤਰੋ ਚਾਂਦਲੀ ਇਹਨਾਂ ਦੇ ਸਾਰੇ ਜਿਹੜੇ ਪਿੰਡਾਂ ਦੇ ਅਸਾਂ ਦੀ ਗੱਲ ਮੈਂ